ਦੇਖ ਪਹਾੜ ਕੇ ਆ ਪੱਥਰ ਕਿੰਨੇ ਸੋਹਣੇ ਨੇ, ਚਿੱਟੇ ਚਿੱਟੇ। ਉਹ ਇਹ ਤਾਂ ਅੱਜ ਡਿੱਗੇ ਨੇ ਉਦੋਂ ਬਾਅਦ ਓਏ, ਇਹ ਤਾਂ ਤਾਜ਼ੇ ਡਿੱਗੇ ਹੋਏ ਨੇ। ਇਹ ਤਾਂ ਮਨੀ ਤਾਜ਼ੇ ਡਿੱਗੇ ਨੇ ਓਏ, ਜਦੋਂ ਗਏ ਆਪਾਂ ਉਹ ਤਾਂ ਹੈ ਨਹੀਂ ਸੀ ਇਹ। ਹੈ ਲੈਂਡ ਸਲਾਈਡਿੰਗ ਨਵੀਂ ਹੋਈ ਹੋਈ ਹੈ, ਇਹ ਪਹਾੜ ਡਿੱਗਾ ਸਾਰਾ।
ਇਹ ਜਿਹੜਾ ਮਾਨਾ ਪਿੰਡ ਹੈ, ਇਹਨੂੰ ਬਹੁਤ ਪਵਿੱਤਰ ਮੰਨਿਆ ਗਿਆ। ਜਿਹੜੇ ਚਾਰੇ ਧਾਮ ਨੇ, ਚਾਰੇ ਧਾਮਾਂ ਤੋਂ ਵੀ ਕਹਿੰਦੇ ਬਹੁਤ ਪਵਿੱਤਰ ਹੈ ਇਹ, ਪਾਪ ਤੋਂ ਮੁਕਤ ਹੈ। ਪਿੰਡ ਵੀ ਸ਼ਾਨਦਾਰ ਹੈ ਦੇਖਣ ਵਾਲਾ, ਇੱਕ ਪੁਰਾਣੀ ਸੱਭਿਅਤਾ ਵਾਲਾ।
ਪੱਥਰ ਥੱਲੇ ਆ ਕੇ ਰੁਕਿਆ ਹੋਇਆ, ਦੇਖ ਕੰਧ 'ਚ ਵੱਜ ਕੇ ਖੜਿਆ ਹੋਇਆ, ਕਿੱਡਾ ਵੱਡਾ ਪੱਥਰ ਹੈ।
ਇਹ ਪਹੁੰਚ ਗਏ ਆਪਾਂ ਗੋਬਿੰਦ ਘਾਟ। ਇਹ ਗੋਬਿੰਦ ਘਾਟ ਦਾ ਗੇਟ ਹੈ, ਪਰ ਆਪਾਂ ਨੂੰ ਪਤਾ ਨਹੀਂ ਸੀ। ਪਹਿਲੀ ਵਾਰ ਆਉਣ ਕਰਕੇ ਬਹੁਤ ਚੀਜ਼ਾਂ ਖੈਰ ਹੁਣ ਪਤਾ ਲੱਗ ਗਿਆ ਗਾਹਾਂ ਨੂੰ। ਪਹਿਲੀ ਗੱਲ ਤਾਂ ਬਦਰੀਨਾਥ ਆਉਣਾ, ਮਾਨਾ ਪਿੰਡ ਘੁੰਮਣਾ ਤਾਂ ਘੱਟੋ ਘੱਟ ਬੰਦਾ ਇੱਥੇ 9 ਵਜੇ ਇੱਥੇ ਹੋਵੇ। ਨਾਲੇ ਬਾਬੇ ਬਦਰੀਨਾਥ ਦੇ ਦਰਸ਼ਨ ਹੋ ਜਾਣਗੇ, ਨਾਲੇ ਬੰਦਾ ਚੰਗੀ ਤਰ੍ਹਾਂ ਮਾਨਾ ਪਿੰਡ ਘੁੰਮ ਲੂਗਾ। ਮਾਨਾ ਪਿੰਡ ਘੁੰਮ ਕੇ ਜੇ ਬੰਦਾ ਇੱਥੋਂ 4 ਵਜੇ ਵੀ ਵਿਹਲਾ ਹੁੰਦਾ ਹੈ, 5 ਵਜੇ ਵੀ ਵਿਹਲਾ ਹੁੰਦਾ, ਤਾਂ ਵੀ ਇੱਥੇ ਵਾਪਸ ਆ ਸਕਦਾ ਹੈ। ਇਹ ਘੱਟੋ ਘੱਟ ਇੱਥੋਂ ਗੋਬਿੰਦ ਘਾਟ ਵੀ ਕਿਲੋਮੀਟਰ ਹੋਊਗਾ, ਇਹ ਨਹੀਂ ਪਤਾ ਜ਼ਿਆਦਾ ਹੋਵੇ। ਜਮਾਂ ਢਲਾਣ ਹੈ ਖੜਮੀ, ਆ ਜਾਂਦਾ ਮੋਟਰਸਾਈਕਲ ਜਮਾਂ ਥੱਲੇ। ਪਹਿਲੀ ਵਾਰ ਆਉਣ ਨਾਲ ਪਤਾ ਬਹੁਤ ਕੁਛ ਲੱਗ ਗਿਆ, ਸਿੱਖਣ ਨੂੰ ਬਹੁਤ ਕੁਛ ਮਿਲ ਗਿਆ। ਗਾਹਾਂ ਨੂੰ ਹੁਣ ਜਦੋਂ ਆਵਾਂਗੇ ਤਾਂ ਚੰਗੀ ਤਰ੍ਹਾਂ ਘੁੰਮਣ ਦਾ ਸਵਾਦ ਆਊਗਾ। ਪਹਿਲੀ ਵਾਰ ਆਉਣ ਨਾਲ ਪਤਾ ਹੀ ਨਹੀਂ ਹੁੰਦਾ ਕੁਝ ਕੁ ਗੱਲਾਂ ਦਾ। ਸਾਥੀ ਹੁੰਦੇ ਨੇ ਆਪਣੇ ਨਾਲ, ਅੱਗੇ ਕੋਈ ਅੱਗੇ ਲੰਘ ਗਿਆ, ਕੋਈ ਪਿੱਛੇ ਰਹਿ ਗਿਆ, ਉਸੇ ਕਰਕੇ ਬੰਦਾ ਉਲਝਿਆ ਜਿਹਾ ਫਿਰਦਾ ਰਹਿੰਦਾ ਹੈ। ਇਹੀ ਕੰਮ ਅੱਜ ਹੋਇਆ। ਸਾਥੀ ਸਾਥੋਂ ਅੱਗੇ ਸੀਗੇ ਜਿਹੜੇ, ਜਿਨ੍ਹਾਂ ਨੇ ਕਮਰਾ ਲਿੱਤਾ ਹੈਗਾ, ਬਸ ਉਹ ਇੱਥੋਂ ਮੁੜ ਗਏ, ਸਾਨੂੰ ਪਤਾ ਨਹੀਂ ਸੀ, ਅਸੀਂ ਸਿੱਧੇ ਟੱਪ ਗਏ।
ਸਿੱਧੀ ਖੜਮੀ ਢਲਾਣ ਹੈ।
ਪਰ ਇੱਕ ਗੱਲ ਵਧੀਆ ਹੋ ਗਈ ਵੀ ਉਹਨਾਂ ਨੇ ਕਮਰਾ ਲੈ ਲਿਆ। ਹੁਣ ਜਾ ਕੇ ਛਕ ਕੇ ਲੰਗਰ ਪਾਣੀ ਕਮਰੇ 'ਚ ਸੌਵਾਂਗੇ, ਫਿਰ ਸਵੇਰੇ ਉੱਠਣਾ 2 ਵਜੇ। ਗੋਬਿੰਦ ਧਾਮ ਦੀ ਚੜ੍ਹਾਈ ਤਾਂ ਜਿੰਨੀ ਛੇਤੀ ਇੱਥੋਂ ਕਹਿੰਦੇ ਚੜ੍ਹੀ ਜਾਵੇ, ਉਨੀ ਬੰਦਾ ਵਧੀਆ ਰਹਿੰਦਾ ਹੈਗਾ, ਟਾਈਮ ਨਾਲ ਉੱਤੇ ਪਹੁੰਚ ਜਾਂਦਾ। ਸਫ਼ਰ ਹੈਗਾ ਘੱਟੋ ਘੱਟ ਕਹਿੰਦੇ 13 ਕਿਲੋਮੀਟਰ ਦਾ ਇੱਥੋਂ ਪੈਦਲ ਦਾ, ਪਰ ਉਹਦੇ ਵਿੱਚ 4 ਕੁ ਕਿਲੋਮੀਟਰ ਤੱਕ ਇੱਥੋਂ ਗੱਡੀਆਂ ਮਿਲ ਜਾਂਦੀਆਂ ਨੇ, ਉਸ ਤੋਂ ਬਾਅਦ ਪੈਦਲ ਜਾਣਾ ਪੈਂਦਾ। 4 ਕਿਲੋਮੀਟਰ ਇੱਕ ਪਿੰਡ ਪੈਂਦਾ ਇੱਥੋਂ।
ਇਹ ਰਹਿ ਗਿਆ ਗੁਰਦੁਆਰਾ।
ਆ ਗਏ ਆਪਾਂ ਗੁਰਦੁਆਰੇ ਕੋਲੇ, ਪਰ ਸੰਗਤ ਬਹੁਤ ਆਈ ਹੋਈ ਹੈ, ਬਹੁਲੀਆਂ ਗੱਡੀਆਂ ਖੜੀਆਂ ਨੇ ਸਾਹਮਣੇ।
ਬਾਕੀ ਹਲੇ ਅੱਗੇ ਜਾ ਕੇ ਪਤਾ ਲੱਗੂ। ਹਲੇ ਤਾਂ ਗੁਰੂ ਘਰ ਮੈਨੂੰ ਲੱਗਦਾ ਹਲੇ ਕਾਫੀ ਗਾਹਾਂ ਹੈ। ਪਰ ਜਿਸ ਹਿਸਾਬ ਨਾਲ ਗੱਡੀਆਂ ਖੜ੍ਹੀਆਂ ਨੇ, ਉਸ ਹਿਸਾਬ ਨਾਲ ਲੱਗਦਾ ਵੀ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ। ਬਾਕੀ ਰਾਹ 'ਚ ਵੀ ਆਪਾਂ ਨੂੰ ਬਹੁਤ ਸੰਗਤ ਟੱਕਰੀ ਹੈ, ਜਾਂਦੀ ਵੀ ਤੇ ਆਉਂਦੀ ਵੀ। ਬਹੁਤ ਸੰਗਤ ਹੈ ਜੀ, ਬਹੁਤ ਜ਼ਿਆਦਾ ਇਕੱਠ ਹੈ, ਬਹੁਤ ਜ਼ਿਆਦਾ ਪਾਰਕਿੰਗ 'ਚ ਗੱਡੀਆਂ ਖੜ੍ਹੀਆਂ ਨੇ। ਲਾਰੇ ਲੱਗੇ ਪਏ ਨੇ ਗੱਡੀਆਂ ਦੀ ਪਾਰਕਿੰਗ 'ਚ। ਬਾਕੀ ਮੋਟਰਸਾਈਕਲ ਵੀ ਅੰਤਾਂ ਦੀ ਖੜ੍ਹੇ ਨੇ, ਕੋਈ ਗਿਣਤੀ ਨਹੀਂ, ਬੇਥਾਹ ਹੀ। ਜਿੱਥੇ ਤੱਕ ਦੂਰ ਤੱਕ ਨਿਗਾਹ ਪੈਂਦੀ ਹੈ, ਮੋਟਰਸਾਈਕਲ ਹੀ ਮੋਟਰਸਾਈਕਲ ਹੀ ਦਿਖਦੇ ਨੇ, ਜਾਂ ਗੱਡੀਆਂ ਜਾਂ ਮੋਟਰਸਾਈਕਲ। ਸੰਗਤ ਮੋਟਰਸਾਈਕਲਾਂ 'ਤੇ ਆਉਣ ਵੀ ਬਾਹਲੀ ਲੱਗ ਰਹੀ। ਮੋਟਰਸਾਈਕਲ 'ਤੇ ਗੱਡੀ ਨਾਲੋਂ ਘੁੰਮਣਾ ਥੋੜ੍ਹਾ ਜਿਹਾ ਜ਼ਿਆਦਾ ਸੌਖਾ ਹੈ। ਦੇਖ ਲਓ ਕਿੰਨੇ ਮੋਟਰਸਾਈਕਲ ਖੜ੍ਹੇ ਨੇ। ਪਹੁੰਚ ਗਏ ਆਪਾਂ ਗੁਰੂ ਘਰ ਕੋਲ।
ਡਾਕਟਰ ਸਿੰਘ।
ਤਾਂ ਐਂ ਲੱਗਦਾ ਜਿਵੇਂ ਵੀ ਕੋਈ ਭੀੜ ਨਹੀਂ ਹੁੰਦੀ, ਬਸ ਵੈਸੇ ਹੀ ਜਿੱਥੇ ਲੋਕਾਂ ਨੂੰ ਥਾਂ ਮਿਲ ਗਈ ਲਾ ਕੇ ਚੜ੍ਹ ਗਏ ਬਸ। ਬਾਕੀ ਇੱਧਰ ਹੋਰ ਵੀ ਆ, ਕੋਈ ਛੇੜਦਾ ਨਹੀਂ ਹੈਗਾ ਇਹ ਚੀਜ਼ਾਂ। ਆਪਣੇ ਹਲੇ ਪੰਜਾਬ 'ਚ ਵੱਖਰਾ ਮਾਹੌਲ ਹੈ, ਇੱਥੇ ਮਾਹੌਲ ਬਹੁਤ ਵਧੀਆ, ਜਿੱਥੇ ਚੀਜ਼ ਪਈ ਆ ਪਈ ਆ, ਕੋਈ ਛੇਤੀ ਛੇੜਦਾ ਨਹੀਂ ਹੈਗਾ। ਇਹ ਹੈਗਾ ਗੁਰੂ ਘਰ ਦਾ ਗੇਟ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਸਾਥੀ ਕਹਿੰਦੇ ਚਲੋ ਗਾਹਾਂ, ਹਲੇ ਹੋਰ ਗਾਹਾਂ ਲੱਗੂ ਕੋਈ। ਦੇਖਦੇ ਹਾਂ ਕਿੱਥੇ ਜੀ ਲਾਉਂਦੇ।
ਮੋਟਰਸਾਈਕਲ ਪਾਰਕ ਕਰਕੇ ਗੁਰੂ ਘਰ ਦੇ ਅੰਦਰ ਆ ਗਏ। ਪਹਿਲਾਂ ਚੱਲਦੇ ਹਾਂ ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ ਛਕਣ, ਉਸ ਤੋਂ ਬਾਅਦ ਥੋੜ੍ਹਾ ਮੋਟਾ ਘੁੰਮਾਂਗੇ ਬਾਜ਼ਾਰ।
ਇਹ ਨਜ਼ਾਰਾ ਗੋਬਿੰਦ ਘਾਟ ਜੀ ਦੇ ਬਾਜ਼ਾਰਾਂ ਦਾ। ਗੋਬਿੰਦ ਘਾਟ ਦੇ ਵਿੱਚ ਇਹ ਜਿਹੇ ਬਾਜ਼ਾਰ ਨੇ। ਗੋਬਿੰਦ ਘਾਟ ਦੇ ਸ਼ਹਿਰ ਦੇ ਬਾਜ਼ਾਰਾਂ ਦਾ ਇਹੋ ਜਿਹਾ ਨਜ਼ਾਰਾ ਹੈ।
ਭਾਈ ਆ ਗਏ।
ਇਹ ਹੈ ਰੌਣਕ ਮੇਲਾ ਇੱਥੋਂ ਦੇ ਬਾਜ਼ਾਰਾਂ ਦਾ।
ਹੈਲੋ, ਰੇਟ ਕਰਤਾ
ਚਲਾ ਗਿਆ।
ਕਾਲਾ ਕਰੀਏ ਤਾਂ ਰੇਟ। ਬਸ ਅੱਗੇ ਕਰਨੀ ਆ, ਦੱਸ ਕਿੱਥੇ ਆਇਆ ਕੀ ਫਾਇਦਾ, ਅੱਗੇ ਦੱਸ।
ਚੌਲ ਦੇ ਦਾਣੇ ਵਾਲਾ।
ਨਾ ਦਾ ਮਨਪ੍ਰੀਤ ਪਾ ਦੇ। ਬਰਾਊਨ, ਬਰਾਊਨ, ਬਰਾਊਨ। ਚੱਲ ਬਲੂ ਵਾਲਾ ਕਰ ਦੇ ਯਾਰ, ਆਹ ਸੋਹਣਾ। ਬਲੂ ਵਾਲਾ ਕਰ ਦੇ। ਕਿੰਨੇ ਦਾ ਇਹ? ਹੈਂ? ਹੁੰਦਾ ਤਾਂ 50 ਰੁਪਏ ਦਾ ਜੀ ਯਾਰ। ਹਾਂ, ਉਦੋਂ ਗਿਟਾਰ ਦੀ।
ਟੋਪੀਆਂ ਲੈ ਲਈਆਂ ਆਹ ਨੋਕ ਵਾਲੀਆਂ, 40-40 ਰੁਪਏ ਦੀਆਂ। ਸ਼ਾਲ। ਇਹ ਵੀ ਸ਼ਾਲ।